ਮੇਰਾ ਨਾਮ ਬੱਬਾ ਪ੍ਰਧਾਨ ਹੈ ਜੀ ਕੀ ਮਸਲਾ ਹੈਗਾ ਮਸਲਾ ਕੀ ਹੈ ਜੀ ਮਸਲਾ ਤੁਹਾਡੇ ਸਾਹਮਣੇ ਆ ਜੀ ਨਰਕ ਦੀ ਜ਼ਿੰਦਗੀ ਆ ਪਾਣੀ ਭਰਿਆ ਹੋਇਆ ਗਲੀਆਂ ਦੇ ਵਿੱਚ 6 ਮਹੀਨੇ ਹੋ ਗਿਆ ਜੀ ਤਕਰੀਬਨ ਸਟਾਹੋਲੀ ਵਾਲੀ ਸਟਾਰਟ ਹੋਏ ਤੋਂ 6 ਮਹੀਨੇ ਹੋ ਗਿਆ ਪਰ ਅੱਜ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਅੱਜ ਦੇ ਜੋ ਹਾਲਾਤ ਆ ਤੁਹਾਡੇ ਸਾਹਮਣੇ ਆ ਬੱਚੇ ਬਹੁਤ ਪਰੇਸ਼ਾਨ ਆ ਬਿਮਾਰ ਰਹਿ ਰਹੇ ਨੇ ਲੋਕਾਂ ਦੇ ਘਰ ਡਿੱਗਣ ਤੇ ਆ ਗਏ ਨੇ ਇੰਨੀ ਨਰਕ ਦੀ ਜ਼ਿੰਦਗੀ ਜੀ ਰਹੇ ਆ ਕਿ ਕੋਈ ਪੁੱਛਣ ਦੀ ਗੱਲ ਹੀ ਨਹੀਂ ਆ ਕੋਈ ਪ੍ਰੇਸੈਸ਼ਨ ਵਗੈਰਾ ਆਈ ਹੈ ਕੋਈ ਨਹੀਂ ਆਉਂਦਾ ਜੀ ਆਉਂਦੇ ਆ ਆ ਕੇ ਗੋਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਨੇ ਕੋਈ ਹੱਲ ਨਹੀਂ ਕਰਦਾ ਜੋ ਪ੍ਰੋਪਰ ਹੱਲ ਹੈ ਉਹ ਕੋਈ ਨਹੀਂ ਕਰਦਾ ਸੋਟੀ ਮਾਰਦੇ ਨੇ ਸੋਟੀ ਮਾਰ ਕੇ ਚਲੇ ਜਾਂਦੇ ਨੇ ਸੋਟੀ ਮਾਰਨ ਨਾਲ ਕੋਈ ਹੱਲ ਨਹੀਂ ਹੈਗਾ ਜੀ ਇਹਦਾ ਕੀ ਮੰਗ ਕਰਦੇ ਆ ਮੰਗ ਕੀ ਕਰਦੇ ਆ ਜੀ ਮੰਗੇ ਦੇ ਵਿੱਚ ਵੇਖੋ ਜੀ ਸੀਵਰੇਜ ਬਹੁਤ ਪੁਰਾਣੇ ਨੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗਾਰਾਂ ਭਰੀਆਂ ਹੋਈਆਂ ਨੇ ਉਹਨਾਂ ਨੂੰ ਕਢਵਾਇਆ ਜਾਵੇ ਤਾਂ ਹੱਲ ਹੈ ਇੱਕ ਇਹਨਾਂ ਨੇ ਬੋੜੀ ਸਾਹਿਬ ਰੋਡ ਦੇ ਉੱਤਰੋਂ ਗੰਦੇ ਨਾਲੇ ਦੇ ਉਤੋਂ ਦੋ ਮੋਟਰਾਂ ਜਿਹੜੀਆਂ ਨੇ ਉਹ ਚੁੱਕ ਦਿੱਤੀਆਂ ਨੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮ ਬਣੀ ਹੋਈ ਆ ਉਹ ਮੋਟਰਾਂ ਬਹਾਲ ਕੀਤੀਆਂ ਜਾਣ ਤੇ ਫੇਰੇ ਦਾ ਹੱਲ ਹੈ ਔਰ ਐਮਐਲਏ ਕੋ ਗਏ ਆ ਉਹ ਵੀ ਆਸ਼ਵਾਸ਼ਣ ਦੇ ਦਿੰਦਾ ਵਾ ਕਾਉਂਸਲਰ ਕੋ ਜਾਂਦੇ ਆ ਉਹ ਵੀ ਆਸ਼ਵਾਸ਼ਣ ਦੇ ਦਿੰਦਾ ਵਾ ਕਾਰਪੋਰੇਸ਼ਨ ਦਫ਼ਤਰ ਗਏ ਆ ਕਮਿਸ਼ਨਰ ਤੱਕ ਗਏ ਆ ਜੇਏ ਸੁਨੀਲ ਤੱਕ ਗਏ ਆ ਸੁਨੀਲ ਜੀ ਵੀ ਹੋ ਕੇ ਚਲੇ ਗਿਆ ਐਕਸ਼ਨ ਹੋ ਕੇ ਚਲੇ ਗਿਆ ਕੋਈ ਕਿਸੇ ਨੇ ਕੰਨਤੇ ਜੂ ਨਹੀਂ ਸਰਕੀ ਕੋਈ ਇਹਦਾ ਹੱਲ ਅਜੇ ਤੱਕ ਨਹੀਂ ਕੱਢ ਸਕਿਆ ਕੀ ਮੰਗ ਕਰਦੇ ਮੰਗ ਕੀ ਕਰਦੇ ਆ ਜੀ ਇਹਦਾ ਹੱਲ ਕੱਢਣ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਚਲੇ ਜਾਂਦੀਆਂ ਨੇ ਪਰ ਗਰੀਬ ਲੋਕ ਦਾ ਕੋਈ ਨਹੀਂ ਸੋਚਦਾ ਗਰੀਬਾਂ ਦੇ ਬੱਚੇ ਦੇਖੋ ਨਰਕ ਦੀ ਜ਼ਿੰਦਗੀ ਜੀ ਰਿਹਾ ਕਿਸੇ ਦੇ ਕੰਨ ਤੇ ਜੂ ਨਹੀਂ ਸਕਦੀ ਤੁਹਾਡੀ ਮੰਗ ਨਾ ਪੂਰੀ ਹੋਈ ਨਾ ਪੂਰੀ ਹੋਈ ਤੇ ਦੇਖ ਲਓ ਤੁਸੀਂ ਸਭ ਮਹੱਲਾ ਸਭ ਕਲੋਨੀ ਨਾਲ ਹੈ ਫਿਰ ਅਸੀਂ ਧਰਨਾ ਲਾਵਾਂਗੇ ਰੋਡ ਰੋਡ ਜਾਮ ਕਰਾਂਗੇ ਫਿਰ ਮੇਨ ਛੜਕ ਦੇ ਉੱਤੇ ਧਰਨਾ ਲੱਗ ਜਾਏਗਾ ਆਮ ਆਦਮੀ ਸਰਕਾਰ ਮੁਰਦਾਬਾਦ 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 ਜਸਬੀਰ ਐਮਐਲਏ ਮੁਰਦਾਬਾਦ ਮੁਰਦਾਬਾਦ ਡਾਕਟਰ ਜਸਪੀਰ ਐਮ ਐਲ اے ਮੁਰਦਾਬਾਦ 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 ਕਾਰਪੋਰੇਸ਼ਨ ਮੁਰਦਾਬਾਦ ਮੁਰਦਾਬਾਦ ਕਾਰਪੋਰੇਸ਼ਨ ਅੰਮ੍ਰਿਤਸਰ ਮੁਰਦਾਬਾਦ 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 ਸੀਵਰੇਜ ਦੇ ਪਾਣੀ ਦਾ ਜੋ ਬੜੀ ਕੀ ਪ੍ਰੋਬਲਮ ਹੈ 6 ਮਹੀਨਿਆਂ ਤੋਂ ਹੋਈ ਹੈ ਛੋਟੇ ਛੋਟੇ ਬੱਚੇ ਸਾਡੇ ਸਕੂਲ ਜਾਣ ਤੋਂ ਵੀ ਮੁਸ਼ਕਲ ਹੋ ਰਹੀ ਆ ਗੰਦੇ ਪਾਣੀ ਚੋਂ ਨਿਕਲ ਕੇ ਜਾਣਾ ਪੈ ਰਿਹਾ ਉਹਨਾਂ ਨੂੰ ਤੇ ਇਨਫੈਕਸ਼ਨ ਕਿੰਨੀ ਕਿ ਜ਼ਿਆਦਾ ਹੋ ਗਈ ਹੈ ਕਿ ਹਰ ਘਰ ਚ ਦੋ ਬੱਚੇ ਬਿਮਾਰ ਜਾਂ ਕਿਸੇ ਦੇ ਪੇਟ ਦਰਦ ਹੋ ਦੀ ਕਿਸੇ ਨੂੰ ਲੂਜ਼ ਮੋਸ਼ਨ ਹੋ ਰਹੀ ਹੈ ਇਹੋ ਹੀ ਪਾਣੀ ਸੀਵਰੇਜ ਦਾ ਪਾਣੀ ਜੋ ਸਮਰਸੀਬਲ ਪਾਣੀ ਦੇ ਜ਼ਮੀਨ ਰਾਹੀਂ ਜਾ ਰਿਹਾ ਤੇ ਆ ਰਿਹਾ ਉਹ ਚ ਇੰਨੀ ਕਿ ਸਮੈਲ ਆ ਰਹੀ ਹੈ ਪੀਣ ਵਾਲਾ ਪਾਣੀ ਵੀ ਪੀਣ ਦੇ ਮਤੇ ਨਹੀਂ ਕਾਬਿਲ ਹੈਗਾ ਅਸੀਂ ਐਮਐਲਏ ਆਫਿਸ ਤੇ ਗਏ ਆ ਦੋ ਚਾਰ ਦਿਨ ਤੋਂ ਮੈਂ ਪਹਿਲਾਂ ਪੀਏ ਨੂੰ ਫੋਨ ਵੀ ਕਰਦੀ ਆ ਪਰ ਪੀਏ ਨੇ ਮੈਨੂੰ ਇਹ ਸ਼ਵਾਸਨ ਦਿੱਤਾ ਕਿ ਮੈਂ ਇਹ ਹਫਤੇ ਤੱਕ ਕਰਾਂਗਾ ਉਸ ਤੋਂ ਬਾਅਦ ਮੈਂ ਨੂੰ ਦੋ ਦਿਨ ਪਹਿਲਾਂ ਫੇਰ ਕਾਲ ਕੀਤੀ ਆ ਉਹਨੇ ਕਿਹਾ ਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਨਹੀਂ ਹੱਲ ਹੈਗਾ ਅਸੀਂ ਅਫਸਰਾਂ ਨੂੰ ਕਹਿ ਸਕਦੇ ਆ ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ ਸਾਡੇ ਕੋ ਪੈਸੇ ਦੀ ਕੋਈ ਗੰਜائش ਨਹੀਂ ਹੈਗੀ ਆਪਾਂ ਇਹਦਾ ਕੋਈ ਮਸਲਾ ਨਹੀਂ ਆ ਸਕਦੇ ਉੱਚੇ ਪੁੱਲ ਤੇ ਬੈਠਣ ਬੋਰੀਆਂ ਵਿਛਾ ਕੇ ਤੁਹਾਡੀ ਕੋਈ ਸੁਣਵਾਈ ਹੋਈ ਹੈ ਕੋਈ ਸੁਣਵਾਈ ਨਹੀਂ ਹੋਈ ਅੱਜ ਵੀ ਅੱਜ ਵੀ ਮੈਂ ਪੀਏ ਨੂੰ ਮੇਰੀ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ ਮੈਂ ਕਿੰਨੀ ਕਾਲਸ ਕੀਤੀਆਂ ਪੀਐਨਏ ਸਵਿਚ ਆਫ ਕਰ ਦਿੱਤਾ ਆ ਮੇਰੀ ਕਾਲ ਪਿਕ ਹੀ ਨਹੀਂ ਕੀਤੀ ਕਿਉਂਕਿ ਉਹਨੂੰ ਮੇਰੇ ਨੰਬਰ ਸੇਵ ਹੈਗਾ ਉਸਦੇ ਫੋਨ ਵਿੱਚ ਮੈਂ ਮੰਗ ਕਰਦੀ ਆ ਕਿ ਇਹਦਾ ਮਸਲਾ ਹੱਲ ਹੋਵੇ ਸੀਵਰੇਜ ਦੇ ਪਾਣੀ ਦਾ ਨਹੀਂ ਤੇ ਸਾਡੇ ਜੇ ਅੱਜ ਕਿਸੇ ਦੇ ਵੀ ਘਰ 'ਚ ਕੋਈ ਵੀ ਬੱਚਾ ਇਸ ਕੰਡੀਸ਼ਨ 'ਚ ਇਸੇ ਬਿਮਾਰੀ ਨਾਲ ਜਾਂ ਕੋਈ ਅਭੀ ਨਭੀ ਹੋ ਜਾਂਦੀ ਆ ਤੇ ਉਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ ਸਰਕਾਰ ਹੀ ਹੋਊਗੀ ਫਿਰ ਤੇ ਤੁਹਾਡਾ ਪ੍ਰਸ਼ਾਸਨ ਦਾ ਸਵਾਰ ਹੋਵੇਗੀ ਨਾ ਹੱਲ ਹੋਏਗਾ ਤੇ ਉੱਚੇ ਪੱਥਰ ਦੇ ਧਰਨੇ ਤੇ ਬਾਵਾਂਗੇ ਸਾਡੇ ਬੱਚੇ ਵੀ ਨਾਲ ਹੀ ਬੈਠਣਗੇ ਪੋਖੜਤਾਲ ਤੇ ਪਾਵਾਂਗੇ ਬੱਚਿਆਂ ਦੇ ਵੀ ਜੋ ਵੀ ਕੰਡੀਸ਼ਨ ਹੋਏਗੀ ਉਹ ਗਵਰਨਮੈਂਟ ਹੀ ਜ਼ਿੰਮੇਵਾਰ ਹੋਏਗੀ ਉਸ ਦੀ ਹਾਂਜੀ ਅੰਡੀ ਕੀ ਨਾਮ ਤੁਹਾਡਾ ਵੀਨਾ ਦੇਵਗਨ ਜਿਹੜਾ ਗੱਡੀ ਹੈ ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ 9 ਕੀ ਮਸਲਾ ਹੈ ਮਸਲਾ ਤੁਹਾਡੇ ਸਾਹਮਣੇ ਪਾਣੀ ਦਾ ਮਸਲਾ 2006 ਤੋਂ ਮਸਲਾ ਹੈ ਕਈ ਸਰਕਾਰਾਂ ਆਈਆਂ ਗਈਆਂ ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਜਿਆਦਾ ਕਈ ਆਫਿਸਾਂ 'ਚ ਟੱਕੇ ਖਾਦੇ ਨੇ ਲੈਟਰਾਂ ਵੀ ਗੱਡੀਆਂ ਨੇ ਚੇਅਰਮੈਨ ਆਫ ਪੰਜਾਬ ਮੁੱਖ ਮੰਤਰੀ ਸਾਹਿਬ ਤੱਕ ਲੈਟਰਾਂ ਗਈਆਂ ਨੇ ਪਰ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੈਗੀ ਕਿੰਨਾ ਟਾਈਮ ਹੋ ਗਿਆ 2006 ਤੋਂ ਮਸਲਾ ਚੱਲਣ ਡਿਆ ਹੌਲੀ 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 ਵਾਅਦਾ ਵਾਅਦਾ ਸਾਰੇ ਇਸ ਵੇਲੇ ਸਾਡੀ ਪੂਰੀ ਗਲੀ ਕਵਰ ਆ ਕੋਈ ਵੀ ਘਰ ਨਹੀਂ ਬਚਿਆ ਸਾਡੇ ਮਕਾਨ ਡੇਗ ਪੇ ਜ਼ਿੰਮੇਵਾਰ ਸਰਕਾਰ ਹੋਵੇਗੀ ਕਾਰਪੋਰੇਸ਼ਨ ਨਗਰ ਨਿਗਮ ਹੋਵੇਗਾ ਕੀ ਮੰਗ ਕਰ ਰਹੇ ਜੰਦੇ ਮੇਰੀ ਮੰਗ ਇਹੀ ਆ ਕਿ ਪਾਣੀ ਦਾ ਮਸਲਾ ਸਹੀ ਹੋਵੇ ਮੇਰੇ 97 ਸਾਲ ਦੀ ਮਾਤਾ ਅੰਦਰ ਹੈ ਮੈਂ ਉਹਨਾਂ ਨੇ ਵੀਡੀਓ ਦਿਨੀ ਦਵਾਈ ਲੈਣ ਤੋਂ ਬੈਠੇ ਹੋਏ ਆ ਉਹ ਅੰਦਰ ਨਹੀਂ ਜਾ ਸਕਦੇ ਐਮਐਨਏ ਸਾਹਿਬ ਇੱਥੋਂ ਤੱਕ ਆ ਕੇ ਵੇਖ ਕੇ ਵੀ ਨਹੀਂ ਗਏ ਉਹ ਵੇਖ ਵੀ ਨਹੀਂ ਸਕੇ ਵੀ ਕੀ ਹਾਲਾਤ ਨੇ ਬਾਕੀ ਉਹਨਾਂ ਦੀ ਦਵਾਈ ਲੈਣ ਤੋਂ ਬੈਠੇ ਹੋਏ ਆ ਦੋ ਬੱਚੇ ਨੇ ਛੋਟੇ ਮੇਰੇ ਪੋਤਰਾ ਪੋਤਰੀ 4 ਸਾਲ ਦਾ ਬੱਚਾ ਜਿਹੜਾ ਕਿ 2 ਸਾਲ ਤੋਂ ਉੱਪਰ ਲੱਗਣ ਹੀ ਨਹੀਂ ੜਿਆ ਹੁਣ ਕੀ ਮੰਗ ਰਹੇ ਤੁਸੀਂ ਸਾਡੀ ਮੰਗੇ ਹੋ ਸਾਫ਼ ਹੋਵੇ ਪਾਣੀ ਪੱਕੇ ਤੌਰ ਤੇ ਇਹ ਨਹੀਂ 2-4 ਦਿਨ ਜਾਂ 2 ਮਹੀਨੇ ਵਾਸਤੇ ਹੋਵੇ ਸਾਡੇ ਮਕਾਨ ਵੀ ਡਿੱਗਣ ੜਾ ਸਾਡੇ ਬੱਚੇ ਬਿਮਾਰ ਉਹਨਾਂ ਦਾ ਹੱਲ ਜੋ ਵੀ ਪੱਕੇ ਤਰੀਕੇ ਨਾਲ ਪਾਣੀ ਹੋਵੇ ਬਰਸਾਤ ਆ ਗਈ ਸਾਰੀਆਂ ਬਿਮਾਰੀਆਂ ਇੱਥੇ ਸਰਕਾਰ ਜ਼ਿੰਮੇਵਾਰ ਹੋ ਬਿਮਾਰੀਆਂ ਦਿਨੀਆਂ ਵੀ ਬਿਮਾਰੀਆਂ ਨੇ ਸਾਰੀਆਂ ਸਲੰਡੀਆਂ ਨੇ ਕਰਦੇ ਕਿਸੇ ਘਰਸ ਵੀ ਕੋਈ ਸੇਫ ਨਹੀਂ ਹੈਗਾ ਜੇ ਤੁਹਾਡੀ ਮੰਗ ਪੂਰੀ ਨਾ ਕੀਤੀ ਗਈ ਫਿਰ ਫਿਰ ਅਸੀਂ ਧੰਨੇ ਲੱਗ ਧੰਨੇ ਲਾਵਾਂਗੇ ਧੰਨੇ ਲੱਗਣਗੇ ਕੋਖੜ ਧਾਲ ਕਰਾਂਗੇ ਕੋਖੜ ਧਾਲੂ ਹੀ ਕਰਾਂਗੇ ਇਸ ਗੰਦ ਚ ਮਰਨ ਨਾਲੋਂ ਸਾਨੂੰ ਭੁੱਖੇ ਹੀ ਮਰਣਾ ਚੰਗਾ। ਇਹ ਨਾਮ ਪਈ ਡਾਡਾ। ਮੇਰਾ ਨਾਮ ਜੈਮਲ ਸਿੰਘ। ਜਗ੍ਹਾ ਦਾ ਨਾਮ ਦਾ। ਇੰਦਰਾ ਕਲੋਨੀ ਕੋਟ ਖਾਲਸਾ। ਕੀ ਮਸਲਾ ਹੈ? ਮਸਲਾ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ ਵੇਖੋ ਪਾਣੀ ਚ ਹੀ ਖਲੋਗੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਇਹ ਗੰਦੇ ਪਾਣੀ ਦਾ ਮੰਦਾ ਹਾਲ ਹੈ। ਕਈ ਇਹ ਹੁਣ 6-7 ਮਹੀਨੇ ਹੋ ਗਏ ਇਹੋ ਜਿਹਾ ਹਾਲ ਹੋਣ ਦੇ ਆ। ਤੇਰੇ ਘਰ ਚ ਬੜੇ ਆਏ ਕੋਈ ਨਹੀਂ ਸੁਣਦਾ ਇੱਥੇ ਬੜੇ ਨੇ ਧਰਨੇ ਤੁੰਨੇ ਵੀ ਲਾਏ ਆ ਬੜਿਆ ਪ੍ਰਧਾਨਾਂ ਨੂੰ ਵੀ ਆਖਿਆ ਕੋਈ ਪ੍ਰਧਾਨਪੁਰ ਤੋਂ ਹੁਣ ਕੋਈ ਗੱਲ ਨਹੀਂ ਸੁਣਦੇ ਹੁੰਦੇ ਵੀ ਹੈਗਾ ਕਿੰਨਾ ਟਾਈਮ ਹੋ ਗਿਆ ਹਾਂ 6-7 ਮਹੀਨੇ ਹੋ ਗਿਆ ਐਂਦਾ ਮੰਦਾਲ ਹੋਣ ਡਿਆ ਅੱਗੇ ਤੇ ਮਾਰਾ ਮੋਟਾ ਹੋ ਤਾਂ ਬਹੁਤ ਜ਼ਿਆਦਾ ਹੋ ਗਿਆ ਤੇ ਆ ਤੁਹਾਡੇ ਸਾਹਮਣੇ ਹੀ ਕੀ ਮੰਗ ਕਰਦੇ ਹਾਂ ਅਸੀਂ ਮੰਗ ਆਦੀ ਕਰਨੀ ਆ ਪਾਣੀ ਪੀ ਵੀ ਲੋਕ ਬਿਮਾਰ ਹੋਣ ਡੇ ਆ ਕੋਈ ਕੇਸ ਨਿਕਲ ਕੇ ਬਾਹਰ ਆਇਆ ਉਹ ਬਥੇਰੇ ਆ ਲੋਕਾਂ ਦੇ ਵਿਚਾਰਾ ਢੇੜ ਭੀੜ ਹੋਣ ਦੇ ਇਹ ਮਾਰੇ ਲੋਕੀ ਆ ਇੱਥੇ ਗਰੀਬ ਲੋਕ ਰਹਿੰਦੇ ਆ ਉਹ ਇਤੋਂ ਲਾਗੋ ਜਾ ਕੇ ਦਵਾਈ ਲੈ ਲੈਂਦੇ ਆ ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਆ ਵੀ ਲੋਕ ਮਰਦੇ ਆ ਗੰਦਾ ਪਾਣੀ ਤੁਹਾਡੇ ਸਾਹਮਣੇ ਉਹ ਪਾਣੀ ਵਿੱਚ ਆਉਂਦੇ ਆ ਡਿਊਟੀਆਂ ਦੇ ਉਹ ਪਾਣੀ ਲੋਪੀਣ ਨੂੰ ਮਜਬੂਰ ਹੋਏ ਤੇ ਜੇ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਫਿਰ ਨਹੀਂ ਪਾਣੀ ਮੰਗ ਪੂਰੀ ਕਰਨਗੇ ਤਾਂ ਫਿਰ ਹਾਰ ਕੇ ਕੋਹ ਨਾ ਕੋਹ ਕਰਾਂਗੇ ਤੇ ਅਸੀਂ ਲਾਵਾਂਗੇ ਹੀ ਸੜਕਾਂ ਤੇ ਜਾ ਜਾ ਕੇ ਫਿਰ